ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਆਪਣੇ ਚੈਨਲ YouTube Farmer 'ਤੇ ਤੁਹਾਡਾ ਸਵਾਗਤ ਹੈ। ਅਤੇ ਅੱਜ ਗੱਲ ਕਰਾਂਗੇ ਕਣਕ ਸੰਬੰਧੀ ਕੁਝ ਗੱਲਾਂ ਦੀ, ਕਿਉਂਕਿ ਕਣਕਾਂ ਨੂੰ ਹੁਣ ਅਖੀਰਲੇ ਗੇੜ ਵਿੱਚ ਆ ਗਈਆਂ ਹਨ ਅਤੇ ਕਣਕਾਂ ਨੂੰ ਆਖਰੀ ਹੀ ਪਾਣੀ ਲੱਗ ਰਹੇ ਹਨ। ਸੋ ਇਹਨਾਂ ਦਿਨਾਂ ਵਿੱਚ ਹਵਾ ਚੱਲਣ ਨਾਲ ਕਣਕਾਂ ਦੇ ਡਿੱਗਣ ਅਤੇ ਟੇਢੇ ਹੋਣ ਦਾ ਕਾਫੀ ਨੁਕਸਾਨ ਦਾ ਖਤਰਾ ਬਣਿਆ ਰਹਿੰਦਾ ਹੈ। ਇਸ ਨੁਕਸਾਨ ਦਾ ਕਿਸਾਨਾਂ ਨੂੰ ਕਾਫੀ ਹੱਦ ਤੱਕ ਡਰ ਹੁੰਦਾ ਹੈ ਕਿ ਕਣਕਾਂ ਡਿੱਗਣ ਨਾਲ ਉਹਨਾਂ ਦੀਆਂ ਫਸਲਾਂ ਦਾ ਝਾੜ ਨਾ ਘੱਟ ਜਾਵੇ। ਸੋ ਅੱਜ ਦੀ ਇਸ ਵੀਡੀਓ ਵਿੱਚ ਇਸ ਸੰਬੰਧੀ ਹੀ ਕੁਝ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਕਿ ਆਪਾਂ ਕਿਸ ਤਰ੍ਹਾਂ ਇਸ ਨੁਕਸਾਨ ਨੂੰ ਘਟਾ ਸਕਦੇ ਹਾਂ ਜਾਂ ਕਿਸ ਤਰ੍ਹਾਂ ਇਸ ਨੁਕਸਾਨ ਤੋਂ ਬਚ ਸਕਦੇ ਹਾਂ। ਸੋ ਇਸ ਵੀਡੀਓ ਨੂੰ ਪੂਰਾ ਅੰਤ ਤੱਕ ਦੇਖਿਓ ਅਤੇ ਜੇ ਚੰਗੀ ਲੱਗੀ ਤਾਂ ਲਾਈਕ ਅਤੇ ਸ਼ੇਅਰ ਕਰਿਓ, ਨਾਲ ਆਪਣਾ ਚੈਨਲ YouTube Farmer ਵੀ ਸਬਸਕ੍ਰਾਈਬ ਕਰਿਓ। ਸੋ ਹੁਣ ਮੁੱਦੇ ਦੀ ਗੱਲ 'ਤੇ ਆਉਂਦੇ ਹਾਂ। ਮਾਰਚ ਦਾ ਮਹੀਨਾ ਵੀ ਤਕਰੀਬਨ ਹੁਣ ਖਤਮ ਹੋਣ ਵਾਲਾ ਹੋ ਗਿਆ ਹੈ ਅਤੇ ਅੱਧ ਅਪ੍ਰੈਲ ਤੱਕ ਤਕਰੀਬਨ ਕਣਕਾਂ ਪੱਕ ਜਾਣਗੀਆਂ ਅਤੇ ਹੁਣ ਕਣਕਾਂ ਨੂੰ ਪਾਣੀ ਵੀ 1 ਤੋਂ 2 ਹੀ ਰਹਿ ਗਏ ਹਨ ਅਤੇ ਇਹਨਾਂ ਦਿਨਾਂ ਵਿੱਚ ਹਵਾਵਾਂ ਚੱਲਣ ਨਾਲ ਕਣਕਾਂ ਡਿੱਗ ਰਹੀਆਂ ਹਨ। ਸੋ ਇਹਨਾਂ ਤੋਂ ਬਚਣ ਲਈ ਆਪਾਂ ਨੂੰ ਪਹਿਲੀ ਗੱਲ ਤਾਂ ਇਹ ਧਿਆਨ ਵਿੱਚ ਰੱਖਣੀ ਚਾਹੀਦੀ ਹੈ ਕਿ ਆਪਾਂ ਜਿੰਨਾ ਹੋ ਸਕੇ ਪਾਣੀ ਆਪਾਂ ਜਿਹੜੇ ਅਖੀਰਲੇ 2 ਤੋਂ 3 ਪਾਣੀ ਹੁੰਦੇ ਹਨ, ਇਹ ਸ਼ਾਮ ਦੇ ਵੇਲੇ ਲਗਾਏ ਜਾਣ ਤਾਂ ਬਹੁਤ ਵਧੀਆ ਗੱਲ ਹੈ, ਕਿਉਂਕਿ ਸ਼ਾਮ ਦੇ ਵੇਲੇ ਹਵਾਵਾਂ ਦਾ ਜ਼ੋਰ ਘੱਟ ਜਾਂਦਾ ਹੈ ਅਤੇ ਫਸਲਾਂ ਡਿੱਗਣ ਦੇ ਚਾਂਸ ਬਹੁਤ ਜ਼ਿਆਦਾ ਘੱਟ ਹੋ ਜਾਂਦੇ ਹਨ। ਪਰ ਜੇ ਮਜਬੂਰੀ ਬਸ ਹੁਣ ਲਾਈਟ ਦੀ ਵਾਰੀ ਹੀ ਸਵੇਰ ਦੀ ਹੋਵੇ ਤਾਂ ਫਿਰ ਤਾਂ ਸਵੇਰ ਨੂੰ ਲਗਾਉਣਾ ਹੀ ਪੈਂਦਾ ਹੈ, ਪਰੰਤੂ ਫਿਰ ਵੀ ਜਿੰਨਾ ਹੋ ਸਕੇ ਆਪਾਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਪਾਣੀ ਸ਼ਾਮ ਦੇ ਵੇਲੇ ਲਗਾਇਆ ਜਾਵੇ ਅਤੇ ਪਾਣੀ ਵੀ ਇੱਕਦਮ ਪਤਲਾ ਪਤਲਾ ਲਗਾਉਣਾ ਚਾਹੀਦਾ ਹੈ ਤਾਂ ਜੋ ਜੜ੍ਹਾਂ ਜ਼ਿਆਦਾ ਨਰਮਾਈ ਨਾ ਫੜ ਕੇ ਜੜ੍ਹਾਂ ਆਪਣੀ ਪਕੜ ਨੂੰ ਢਿੱਲੀ ਨਾ ਕਰਨ। ਅਤੇ ਅਗਲੀ ਗੱਲ ਇਹ ਹੈ ਵੀ ਅਖੀਰਲੇ ਪਾਣੀ ਜਦੋਂ ਲੱਗ ਰਹੇ ਹੁੰਦੇ ਹਨ 2 ਤੋਂ 3, ਤਾਂ ਉਹਨਾਂ ਪਾਣੀਆਂ ਦੇ ਜੋ ਵਿਚਕਾਰਲਾ ਸਮਾਂ ਹੁੰਦਾ ਹੈ, ਉਹਨਾਂ ਨੂੰ ਉਸ ਸਮੇਂ ਨੂੰ ਜ਼ਿਆਦਾ ਨਹੀਂ ਵਧਾਉਣਾ ਚਾਹੀਦਾ, ਕਿਉਂਕਿ ਜਦੋਂ ਆਪਾਂ ਪਾਣੀ ਤੋਂ ਪਾਣੀ ਵਿਚਕਾਰਲਾ ਸਮਾਂ ਜ਼ਿਆਦਾ ਵਧਾ ਦਿੰਦੇ ਹਾਂ ਤਾਂ ਇਸ ਨਾਲ ਇਹ ਹੁੰਦਾ ਹੈ ਕਿ ਜ਼ਮੀਨ ਇੱਕਦਮ ਖੁਸ਼ਕ ਹੋ ਕੇ ਜਦੋਂ ਉਸ ਉੱਪਰ ਪਾਣੀ ਲਗਾਉਂਦੇ ਹਾਂ ਤਾਂ ਜ਼ਮੀਨ ਇੱਕਦਮ ਬਿਲਕੁਲ ਨਰਮ ਹੋ ਜਾਂਦੀ ਹੈ ਅਤੇ ਜੜ੍ਹਾਂ ਆਪਣੀ ਪਕੜ ਢਿੱਲੀ ਕਰ ਦਿੰਦੀਆਂ ਹਨ, ਜਿਸ ਕਾਰਨ ਫਸਲਾਂ ਟੇਢੀਆਂ ਹੋ ਜਾਂਦੀਆਂ ਹਨ ਅਤੇ ਹਲਕੀ ਹਵਾ ਨਾਲ ਹੀ ਡਿੱਗਣ ਲੱਗਦੀਆਂ ਹਨ। ਸੋ ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ ਹੈ ਕਿ ਜਦੋਂ ਆਪਾਂ ਨੂੰ ਪਾਣੀ ਲਗਾਏ ਨੂੰ 5 ਤੋਂ 7 ਦਿਨ ਹੋ ਗਏ ਹੋਣ ਜਾਂ 8 ਦਿਨ, ਆਪਾਂ ਨੂੰ ਜ਼ਮੀਨ ਦਾ ਮੁਆਇਨਾ ਕਰਨਾ ਚਾਹੀਦਾ ਹੈ ਕਿ ਜ਼ਮੀਨ ਵਿੱਚ ਹਲਕੀ ਨਮੀ ਹੋਣੀ ਚਾਹੀਦੀ ਹੈ। ਮਤਲਬ ਕਿ ਜ਼ਮੀਨ ਐਨ ਪੂਰੀ ਤਰ੍ਹਾਂ ਸਖਤ ਨਹੀਂ ਹੋਣੀ ਚਾਹੀਦੀ, ਉਸ ਵਿੱਚ ਹਲਕੀ ਬੱਤਰ ਟਾਈਪ ਦੀ ਕਹੀਏ ਤਾਂ ਨਮੀ ਹੋਣੀ ਚਾਹੀਦੀ ਹੈ।
ਉਸ ਨਮੀ ਦੇ ਹੁੰਦੇ ਹੁੰਦੇ ਆਪਾਂ ਨੂੰ ਅਗਲਾ ਪਾਣੀ ਲਗਾ ਦੇਣਾ ਚਾਹੀਦਾ ਹੈ। ਇਸ ਨਾਲ ਜੜ੍ਹਾਂ ਦੀ ਪਕੜ ਬਣੀ ਰਹਿੰਦੀ ਹੈ ਅਤੇ ਉਹ ਫਸਲਾਂ ਆਪਣੀਆਂ ਜ਼ਿਆਦਾ ਨਹੀਂ ਡਿੱਗਦੀਆਂ। ਅਤੇ ਅਗਲੀ ਗੱਲ, ਜੇ ਮੰਨ ਲਓ ਆਪਣੀਆਂ ਫਸਲਾਂ ਡਿੱਗ ਵੀ ਗਈਆਂ ਹਨ, ਕਣਕਾਂ ਦੀਆਂ ਵਿਚਕਾਰ ਫਸਲਾਂ ਟੇਢੀਆਂ ਹੋ ਗਈਆਂ ਹਨ, ਤਾਂ ਉਸ ਤੋਂ ਆਪਾਂ ਨੂੰ ਇੰਝ ਕਰਨਾ ਚਾਹੀਦਾ ਹੈ ਕਿ ਪਾਣੀ ਲੱਗੇ ਤੋਂ ਜੋ ਮੰਨ ਲਓ ਫਸਲ ਡਿੱਗ ਗਈ, ਤਾਂ ਉਸ ਤੋਂ 5 ਤੋਂ 7 ਦਿਨਾਂ ਦੇ ਬਾਅਦ ਦੁਬਾਰਾ ਫਿਰ ਪਾਣੀ ਲਗਾ ਦੇਣਾ ਚਾਹੀਦਾ ਹੈ, ਕਿਉਂਕਿ ਫਸਲਾਂ ਡਿੱਗਣ ਨਾਲ ਇਸ ਦੀਆਂ ਜੜ੍ਹਾਂ ਉੱਪਰ ਆ ਜਾਂਦੀਆਂ ਨੇ ਅਤੇ ਉਹਨਾਂ ਨੂੰ ਹਵਾ ਪੈਣੀ ਸ਼ੁਰੂ ਹੋ ਜਾਂਦੀ ਹੈ, ਜਿਸ ਕਾਰਨ ਜੜ੍ਹਾਂ ਆਪਣਾ ਜ਼ਰੂਰੀ ਜੋ ਤੱਤ ਹੁੰਦੇ ਹਨ, ਪਾਣੀ ਵਗੈਰਾ, ਉਹ ਜ਼ਮੀਨ 'ਚੋਂ ਨਹੀਂ ਖਿੱਚਦੀਆਂ, ਜਿਸ ਕਾਰਨ ਦਾਣੇ ਪੂਰੀ ਗਰੋਥ ਨਾ ਪ੍ਰਾਪਤ ਕਰਕੇ ਹੌਲੇ ਰਹਿ ਜਾਂਦੇ ਹਨ ਅਤੇ ਝਾੜ ਵਿੱਚ ਘਾਟ ਆ ਜਾਂਦੀ ਹੈ। ਸੋ ਜੇ ਫਸਲਾਂ ਡਿੱਗ ਗਈਆਂ ਹਨ, ਤਾਂ ਉਸ ਨੂੰ 5 ਤੋਂ 7 ਦਿਨ ਦੇ ਵਿੱਚ ਵਿੱਚ ਦੁਬਾਰਾ ਅਗਲਾ ਪਾਣੀ ਲਗਾ ਦੇਣਾ ਚਾਹੀਦਾ ਹੈ, ਤਾਂ ਜੋ ਇਹ ਨੁਕਸਾਨ ਹੈ ਇਸ ਤੋਂ ਆਪਾਂ ਬਚ ਸਕੀਏ। ਦੁਬਾਰਾ ਪਾਣੀ ਲਗਾਉਣ ਨਾਲ ਫਸਲਾਂ, ਜੋ ਕਣਕ ਦੀ ਫਸਲ ਹੈ, ਉਹ ਆਪਣੀਆਂ ਜੜ੍ਹਾਂ ਨੂੰ ਦੁਬਾਰਾ ਫਿਰ ਤੋਂ ਉਸੇ ਜਗ੍ਹਾ ਤੋਂ ਚਾਲੂ ਕਰ ਲੈਂਦੀ ਹੈ, ਜਿਸ ਕਾਰਨ ਆਪਣੀ ਫਸਲ ਦੇ ਝਾੜ ਉੱਤੇ ਕਿਸੇ ਤਰ੍ਹਾਂ ਦਾ ਕੋਈ ਪ੍ਰਭਾਵ ਨਹੀਂ ਪੈਂਦਾ। ਪ੍ਰਭਾਵ ਪੈਂਦਾ ਹੈ ਤਾਂ ਉਸ ਨੂੰ ਵੀ ਕਾਫੀ ਹੱਦ ਤੱਕ ਘਟਾਇਆ ਜਾ ਸਕਦਾ ਹੈ ਇਸ ਤਰ੍ਹਾਂ।